ਪੰਜਾਬ 'ਚ ਵੱਡੀ ਵਾਰਦਾਤ ਹੋਈ ਹੈ। ਨਵੇਂ ਬਣ ਰਹੇ ਹੋਟਲ 'ਚ ਇੱਕ ਬਜ਼ੁਰਗ ਦਾ ਕਤਲ ਕਰ ਦਿੱਤਾ ਗਿਆ। ਮਾਮਲਾ ਬਰਨਾਲਾ ਬਠਿੰਡਾ ਨੈਸ਼ਨਲ ਹਾਈਵੇ ਦਾ ਹੈ। ਇੱਥੇ ਨਵੇਂ ਬਣ ਰਹੇ ਹੋਟਲ ਦੀ ਇਮਾਰਤ 'ਚ ਸੱਠ ਸਾਲਾਂ ਬਜ਼ੁਰਗ ਦਾ ਕਤਲ ਕਰ ਦਿੱਤਾ ਗਿਆ, ਜਿਸ ਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤੇ ਗਏ। ਇਸ ਕਤਲਕਾਂਡ ਦੀ ਵਾਰਦਾਤ ਨਾਲ ਸ਼ਹਿਰ 'ਚ ਸਨਸਨੀ ਫੈਲ ਗਈ। ਮ੍ਰਿਤਕ ਵਿਅਕਤੀ ਦੀ ਪਹਿਚਾਣ ਮਹਿੰਦਰ ਸਿੰਘ ਵਾਸੀ ਹਮੀਰਗੜ੍ਹ ਦੇ ਰੂਪ 'ਚ ਹੋਈ ਹੈ। ਜਾਣਕਾਰੀ ਮੁਤਾਬਕ ਮਹਿੰਦਰ ਸਿੰਘ ਆਪਣੇ ਰਿਸ਼ਤੇਦਾਰ ਦੇ ਨਵੇਂ ਬਣ ਰਹੇ ਹੋਟਲ 'ਚ ਰਾਤ ਨੂੰ ਪਹਿਰੇ ਦੇ ਤੌਰ ਤੇ ਰਹਿੰਦਾ ਸੀ, ਜੋ ਕਿ ਸਮਾਨ ਦੀ ਨਿਗਰਾਨੀ ਕੰਸਟਰਕਸ਼ਨ ਦਾ ਇੱਥੇ ਕੰਮ ਚੱਲ ਰਿਹਾ ਸੀ, ਤਾਂ ਹੋਟਲ ਤੇ ਸਮਾਨ ਦੀ ਨਿਗਰਾਨੀ ਲਈ ਉਹ ਇੱਥੇ ਠਹਿਰਦਾ ਸੀ। ਦੋ ਮਹੀਨੇ ਤੋਂ ਇੱਥੇ ਰਹਿ ਰਿਹਾ ਸੀ। ਦੱਸ ਦਈਏ ਕਿ ਪਿਛਲੇ ਕਈ ਮਹੀਨਿਆਂ ਤੋਂ ਇਸ ਹੋਟਲ ਦਾ ਨਿਰਮਾਣ ਚੱਲ ਰਿਹਾ ਹੈ, ਤਾਂ ਉਹ ਦੋ ਮਹੀਨਿਆਂ ਤੋਂ ਕਰੀਬ ਇੱਥੇ ਰੁਕਿਆ ਹੋਇਆ ਸੀ। ਬੀਤੀ ਰਾਤ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਉਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਜਦੋਂ ਸਵੇਰੇ ਹੋਟਲ 'ਚ ਕੰਮ ਕਰਨ ਵਾਲਾ ਮਕੈਨਿਕ ਹੋਟਲ ਪਹੁੰਚਿਆ ਤਾਂ ਉਸਨੇ ਇਸ ਦੀ ਸੂਚਨਾ ਹੋਟਲ ਮਾਲਕ ਨੂੰ ਦਿੱਤੀ। ਹੋਟਲ ਮਾਲਕ ਨੇ ਦੱਸਿਆ ਕਿ ਮ੍ਰਿਤਕ ਉਸ ਦਾ ਮਾਮਾ ਸੀ, ਜੋ ਕਿ ਹੋਟਲ ਦੀ ਉਸਾਰੀ ਦੌਰਾਨ ਰਾਤ ਨੂੰ ਇੱਥੇ ਰਹਿੰਦਾ ਸੀ ਅਤੇ ਉਸ ਦਾ ਕਤਲ ਕਰ ਦਿੱਤਾ ਗਿਆ। ਇਹ ਤਸਵੀਰਾਂ ਉਸੇ ਹੋਟਲ ਦੀਆਂ ਨੇ ਜਿੱਥੇ ਵਾਰਦਾਤ ਹੋਈ ਹੈ। ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ, ਜਾਂਚ ਕਰ ਰਹੀ ਹੈ, ਜਾਂਚ ਜੁਟੀ ਹੋਈ ਹੈ, ਹਰ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈ। ਤਸਵੀਰਾਂ ਉਸੇ ਹੋਟਲ ਦੀਆਂ ਨੇ। ਤੁਹਾਨੂੰ ਲਾਸ਼ ਦੀਆਂ ਤਸਵੀਰਾਂ ਨਹੀਂ ਦਿਖਾ ਸਕਦੇ ਕਿਉਂਕਿ ਬੜੀ ਹੀ ਬੇਰਹਿਮੀ ਦੇ ਨਾਲ ਬਜ਼ੁਰਗ ਦਾ ਕਤਲ ਕੀਤਾ ਗਿਆ ਹੈ, ਕਈ ਵਾਰ ਕੀਤੇ ਗਏ ਨੇ, ਜੋ ਤਸਵੀਰਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ। ਫਿਲਹਾਲ ਇਸ ਕਤਲਕਾਂਡ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਸੀ, ਤਾਂ ਜਾਂਚ ਜੁਟ ਗਈ ਹੈ। ਪੁਲਿਸ ਮੁਤਾਬਕ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਹਰ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈ। ਆਖਰ ਇਸ ਬਜ਼ੁਰਗ ਦਾ ਕਤਲ ਕਿਉਂ ਕੀਤਾ ਗਿਆ, ਕੀ ਇਸ ਦੇ ਪਿੱਛੇ ਦੀ ਵਜ੍ਹਾ ਹੈ, ਕੀ ਕਾਰਨ ਰਹੇ, ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦੀ ਜਾਂਚ ਤੋਂ ਬਾਅਦ ਹੀ ਇਸ ਦਾ ਖੁਲਾਸਾ ਹੋਵੇਗਾ।
ਮੇਰਾ ਜੀ ਸੰਦੀਪ ਗਿੱਲ ਜੀ। ਜੀ ਮੈਂ ਇਸ ਹੋਟਲ ਦਾ ਮਾਲਕ ਹਾਂ ਜੀ।
ਇੱਥੇ ਜਿਹੜਾ ਕਤਲ ਹੋਇਆ, ਕੀ ਗੱਲ ਹੈ, ਕੀ ਬਾਤ ਹੈ?
ਇਹ ਬਸ ਕੱਲ੍ਹ ਰਾਤ ਨੂੰ ਕੋਈ ਮਰਡਰ ਕਰ ਗਿਆ ਜੀ ਕੋਈ। ਹੁਣ ਦੇਖੋ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਵੀ ਕੀ ਰੀਜਨ ਨੇ ਮਰਡਰ ਦੇ। ਇਹ ਇਹਦਾ ਮਹਿੰਦਰ ਸਿੰਘ ਨਾਮ ਸੀ ਜੀ ਇਹਦਾ, ਇਹ ਮੇਰਾ ਸਕਾ ਮਾਮਾ ਸੀ ਅਤੇ ਇਹ ਹਰਿਆਣੇ ਦਾ ਜੀਂਦ ਜ਼ਿਲ੍ਹੇ ਦਾ ਪਿੰਡ ਹੈ ਹਮੀਰਗੜ੍ਹ, ਇਹ ਉੱਥੋਂ ਦਾ ਰਹਿਣ ਵਾਲਾ ਸੀਗਾ ਜੀ।
ਕਿੱਥੋਂ ਆ ਰਹੇ ਆ, ਕਿੱਥੋਂ ਰਹਿ ਰਹੇ ਆ?
ਅਗਲੀ ਦੇਖੋ ਜੀ, ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਜੀ, ਅਫਸਰ ਪਹੁੰਚ ਚੁੱਕੇ ਨੇ, ਪੁਲਿਸ ਦੇ ਅਧਿਕਾਰੀ ਮੌਕੇ 'ਤੇ ਆ ਚੁੱਕੇ ਨੇ, ਉਹ ਇਨਵੈਸਟੀਗੇਸ਼ਨ ਕਰ ਰਹੇ ਨੇ, ਜਾਂਚ ਪੂਰੀ ਉਹਨਾਂ ਦੀ ਫਰਦਰ ਚੱਲ ਰਹੀ ਹੈ। ਜੋ ਵੀ ਕਾਤਲ ਸਾਹਮਣੇ ਆਊਗਾ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਅਤੇ ਜੋ ਇਸ ਕਤਲ ਦੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਇਹ ਜੀ ਅੱਜ ਅਰਲੀ ਮਾਰਨਿੰਗ ਸਾਨੂੰ ਸਾਡੇ ਬਰਨਾਲਾ ਪੁਲਿਸ ਦੇ ਕੰਟਰੋਲ ਰੂਮ 'ਤੇ ਇਨਫੋਰਮੇਸ਼ਨ ਆਈ ਸੀ ਕਿ ਜਿਹੜਾ ਸੰਗਰੂਰ ਬਠਿੰਡਾ ਹਾਈਵੇ ਦੇ ਉੱਤੇ ਜੀ ਮੋਲ ਦੇ ਨੇੜੇ ਆਪਣੇ ਇੱਕ ਇੱਥੇ ਹੋਟਲ ਬਣ ਰਿਹਾ, ਉਸ ਹੋਟਲ ਦੇ ਵਿੱਚ ਇੱਕ ਜਿਹੜਾ ਕਤਲ ਦੀ ਘਟਨਾ ਜਿਹੜੀ ਹੈ ਹੋਈ ਹੈ। ਉੱਥੇ ਆ ਕੇ ਅਸੀਂ ਮੌਕੇ 'ਤੇ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਹੋਟਲ ਹੈ, ਸੰਦੀਪ ਸਿੰਘ ਵਾਸੀ ਹਮੀਰਗੜ੍ਹ, ਜ਼ਿਲ੍ਹਾ ਵਾਸੀ ਬਨਾਰਸੀ, ਜ਼ਿਲ੍ਹਾ ਸੰਗਰੂਰ, ਇਹਨਾਂ ਵੱਲੋਂ ਇਹ ਨਵਾਂ ਹੋਟਲ ਇੱਥੇ ਬਣਾਇਆ ਜਾ ਰਿਹਾ ਅਤੇ ਇਹਨਾਂ ਦੇ ਮਾਮਾ ਜੀ ਮਹਿੰਦਰ ਸਿੰਘ ਵਾਸੀ ਹਮੀਰਗੜ੍ਹ, ਜੋ ਹਰਿਆਣਾ ਵਿੱਚ ਪੈਂਦਾ ਜੀਂਦ ਜ਼ਿਲ੍ਹਾ ਵਿੱਚ, ਉਹ ਇੱਥੇ ਪਿਛਲੇ ਇੱਕ ਦੋ ਮਹੀਨਿਆਂ ਤੋਂ ਰਹਿ ਰਹੇ ਸੀ ਤੇ ਇਹਨਾਂ ਦਾ ਜਿਹੜਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ ਤੇ ਰਾਤ ਨੂੰ ਜਿਹੜਾ ਉਹ ਦੇਖਭਾਲ ਸਮਾਨ ਦੀ ਤੇ ਹੋਟਲ ਦੀ ਕਰ ਰਹੇ ਸੀਗੇ। ਤੇ ਜਦੋਂ ਅੱਜ ਸਵੇਰੇ ਜਿਹੜੀ ਇਹਨਾਂ ਦੀ ਜਿਹੜੇ ਮਿਸਤਰੀ ਤੇ ਲੇਬਰ ਸੀ, ਉਹਨਾਂ ਨੇ ਆ ਕੇ ਦੇਖਿਆ ਤਾਂ ਜਿਹੜੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਮਹਿੰਦਰ ਸਿੰਘ ਦੀ ਉਹਨਾਂ ਦੇ ਪਈ ਸੀ ਮੰਜੇ ਦੇ ਉੱਤੇ ਤੇ ਉਹਨਾਂ ਦੇ ਫੇਸ ਦੇ ਉੱਤੇ ਕਾਫੀ ਜਿਹੜੀਆਂ ਸੱਟਾਂ ਲੱਗੀਆਂ ਨੇ ਬਲੰਟ ਵੈਪਨ ਦੀਆਂ, ਖੂਨ ਦੇ ਹੈਗੇ ਨੇ ਨਿਸ਼ਾਨ। ਤੇ ਮੌਕੇ 'ਤੇ ਪਹੁੰਚ ਕੇ ਅਸੀਂ ਵੱਖ-ਵੱਖ ਟੀਮਾਂ ਬਣਾਤੀਆਂ ਗਈਆਂ ਨੇ, ਫੋਰੈਂਸਿਕ ਟੀਮਾਂ ਆ ਗਈਆਂ ਨੇ, ਜਿਹੜਾ ਕਿ ਮੌਕੇ ਦੇ ਉੱਤੋਂ ਸਾਰਾ ਮੁਲਾਜ਼ਾ ਮੌਕਾ ਕਰਕੇ ਜਿਹੜੇ ਵੀ ਫਿੰਗਰਪ੍ਰਿੰਟਸ ਵਗੈਰਾ ਤੇ ਹੋਰ ਜਿਹੜੇ ਸਬੂਤ ਨੇ ਉਹ ਕਲੈਕਟ ਕੀਤੇ ਜਾ ਰਹੇ ਨੇ। ਤੇ ਸੰਦੀਪ ਸਿੰਘ ਦਾ ਬਿਆਨ ਲਿਖ ਕੇ ਅਸੀਂ ਜਿਹੜਾ ਐਫ ਆਈ ਆਰ ਦਰਜ ਕਰ ਰਹੇ ਹਾਂ ਥਾਣਾ ਸਿਟੀ ਟੂ ਦੇ ਵਿੱਚ। ਤੇ ਸਾਡੇ ਐਸ ਐਸ ਪੀ ਸਾਹਿਬ ਦੇ ਹੁਕਮਾਂ ਦੇ ਨਾਲ ਡੀ ਐਸ ਪੀ ਡੀ ਸਾਹਿਬ ਤੇ ਸੀ ਆਈ ਏ ਦੀ ਟੀਮ ਵੀ ਜਿਹੜੀ ਹੈ ਪਹੁੰਚ ਗਈ ਹੈ ਮੌਕੇ 'ਤੇ। ਹਰ ਤਰ੍ਹਾਂ ਦੇ ਜਿਹੜੇ ਤਕਨੀਕੀ ਪਹਿਲੂਆਂ ਨੂੰ ਤੇ ਫੋਰੈਂਸਿਕ ਦੇ ਜਿਹੜੇ ਪਹਿਲੂਆਂ ਨੂੰ ਵਾਚ ਕੇ ਇਸ ਮੁਕੱਦਮੇ ਨੂੰ ਜਲਦੀ ਤੋਂ ਜਲਦੀ ਜਿਹੜਾ ਟਰੇਸ ਕੀਤਾ ਜਾਵੇਗਾ। ਹਾਲੇ ਤੱਕ ਜੋ ਅਸੀਂ ਦੇਖਿਆ ਕਿ ਇੱਕ ਸਿਲੰਡਰ ਜਿਹੜਾ ਉਹ ਮਿਸਿੰਗ ਹੈ, ਬਾਕੀ ਜਿਹੜੇ ਇਹਨਾਂ ਦੇ ਮਾਲਕਾਂ ਦੁਆਰਾ ਜਿਹੜਾ ਇਹਨਾਂ ਦਾ ਸਮਾਨ ਕੰਸਟਰਕਸ਼ਨ ਦਾ, ਇਹਨਾਂ ਦਾ ਜ਼ਿਆਦਾਤਰ ਜਿਹੜਾ ਕੁਝ ਟੂਟੀਆਂ ਵਗੈਰਾ ਜਾਂ ਹੋਰ ਸਮਾਨ ਸੀ, ਉਹਨੂੰ ਇਹ ਟੈਲੀ ਕਰ ਰਹੇ ਨੇ। ਉਹਦੇ ਵਿੱਚੋਂ ਆਪਾਂ ਚੈੱਕ ਕਰਾਂਗੇ ਕਿ ਕੀ ਕੁਝ ਮਿਸਿੰਗ ਹੈ ਤੇ ਉਹ ਬਾਅਦ 'ਚ ਪਤਾ ਹੈ। ਬਾਕੀ ਕੋਈ ਮੇਜਰ ਕੋਈ ਚੋਰੀ ਵਗੈਰਾ ਕੋਈ ਜ਼ਿਆਦਾ ਸਮਾਨ ਇੱਥੇ ਕੋਈ ਨਹੀਂ ਮਿਸਿੰਗ ਹੈਗਾ।